ਨਾਉ। ਸ਼ਲੋਕ ਮਹੱਲਾ ਪਹਿਲਾ। ਹਉ ਮੈਂ ਕਰੀ ਤਾਂ ਤੂੰ ਨਾਹੀ, ਤੂੰ ਹੋਵਹਿ ਹਉ ਨਾਹੀ। ਬੂਝੋ ਗਿਆਨੀ ਬੂਝਣਾ, ਇਹ ਅਕਥ ਕਥਾ ਮਨ ਮਾਹੇ। ਬਿਨ ਗੁਰ ਤਤ ਨਾ ਪਾਈਐ, ਅਲਖ ਵਸੈ ਸਭ ਮਾਹੇ। ਸਤਿਗੁਰ ਮਿਲੈ ਤਾਂ ਜਾਣੀਐ, ਜਾਂ ਸ਼ਬਦ ਵਸੈ ਮਨ ਮਾਹੇ। ਆਪ ਗਿਆ ਭਰਮ ਭਉ ਗਿਆ, ਜਨਮ ਮਰਨ ਦੁਖ ਜਾਹੇ। ਗੁਰਮਤਿ ਅਲਖ ਲਖਾਈਐ, ਊਤਮ ਮਤ ਤਰਾਏ। ਨਾਨਕ ਸੋਹੰ ਹੰਸਾ ਜਪ ਜਪੋ, ਤ੍ਰਿਭਵਨ ਤਿਸੈ ਸਮਾਹੇ। ਮਹੱਲਾ ਤੀਜਾ। ਮਨ ਮਾਣਕ ਜਿਨ ਪਰਖਿਆ, ਗੁਰ ਸ਼ਬਦੀ ਵਿਚਾਰ। ਸੇ ਜਨ ਵਿਰਲੇ ਜਾਣੀਐ, ਕਲ ਯੁਗ ਵਿੱਚ ਸੰਸਾਰ। ਆਪੈ ਨੂੰ ਆਪ ਮਿਲ ਰਹਿਆ, ਹਉਮੈ ਦੁਬਿਧਾ ਮਾਰ। ਨਾਨਕ ਨਾਮ ਰਤੇ ਦੁੱਤਰ ਤਰੇ, ਭਉਜਲ ਬਿਖਮ ਸੰਸਾਰ। ਪੌੜੀ। ਮਨ ਮੁਖ ਅੰਦਰ ਨਾ ਭਾਲਨੀ, ਮੁਠੇ ਅਹਮਤੇ। ਚਾਰੇ ਕੁੰਡਾਂ ਭਵ ਥੱਕੇ, ਅੰਦਰ ਤਿਖ ਤੱਤੇ। ਸਿਮਰਤ ਸਾਸਤ ਨਾ ਸੋਧਨੀ, ਮਨ ਮੁਖ ਵੇਗੁੱਤੇ। ਬਿਨ ਗੁਰ ਕਿਨੈ ਨਾ ਪਾਇਓ, ਹਰ ਨਾਮ ਹਰ ਸੱਤੇ। ਤਤ ਗਿਆਨ ਵਿਚਾਰਿਆ, ਹਰ ਜਪ ਹਰ ਗਤੇ। ਸ਼ਲੋਕ ਮਹੱਲਾ ਦੂਜਾ। ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ। ਤਿਸੈ ਅੱਗੈ ਨਾਨਕਾ, ਖਲੇ ਕੀਚੈ ਅਰਦਾਸ। ਮਹੱਲਾ ਪਹਿਲਾ। ਜਿਨ ਕੀਆ ਤਿਨ ਦੇਖਿਆ, ਆਪੇ ਜਾਣੈ ਸੋਏ। ਕਿਸਨੋ ਕਹੀਐ ਨਾਨਕਾ, ਜਾਂ ਘਰ ਵਰਤੈ ਸਭ ਕੋਏ। ਪੌੜੀ। ਸਭੇ ਥੋਕ ਵਸਾਰ ਇੱਕੋ ਮਿਤ ਕਰ, ਮਨ ਤਨ ਹੋਏ ਨਿਹਾਲ ਪਾਪਾਂ ਦਹੈ ਹਰ। ਆਵਣ ਜਾਣਾ ਚੁੱਕੈ, ਜਨਮ ਨਾ ਜਾਹੇ ਮਰ। ਸਚ ਨਾਮ ਆਧਾਰ, ਸੋਗ ਨਾ ਮੋਹਿ ਜਰ। ਨਾਨਕ ਨਾਮ ਨਿਧਾਨ, ਮਨ ਮਹਿ ਸੰਜ ਧਰ। ਸ਼ਲੋਕ ਮਹੱਲਾ ਪੰਜਵਾਂ। ਮਾਇਆ ਮਨਹੁ ਨਾ ਵੀਸਰੈ, ਮੰਗੈ ਦਮਾ ਦਮ। ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ। ਮਹੱਲਾ ਪੰਜਵਾਂ। ਮਾਇਆ ਸਾਥ ਨਾ ਚੱਲਈ, ਕਿਆ ਲਪਟਾਵਹਿ ਅੰਧ। ਗੁਰ ਕੇ ਚਰਨ ਧਿਆਏ ਤੂੰ, ਟੂਟਹਿ ਮਾਇਆ ਬੰਧ। ਪੌੜੀ। ਭਾਣੈ ਹੁਕਮ ਮਨਾਇਨ, ਭਾਣੈ ਸੁਖ ਪਾਇਆ। ਭਾਣੈ ਸਤਿਗੁਰ ਮੇਲਿਓਨ, ਭਾਣੈ ਸੱਚ ਧਿਆਇਆ। ਭਾਣੇ ਜੇਵੜ ਹੋਰ ਦਾਤ ਨਾਹੀ, ਸੱਚ ਆਖ ਸੁਣਾਇਆ। ਜਿਨ ਕੋ ਪੂਰਬ ਲਿਖਿਆ, ਤਿਨ ਸੱਚ ਕਮਾਇਆ। ਨਾਨਕ ਤਿਸ ਸਰਣਾਗਤੀ, ਜਿਨ ਜਗਤ ਉਪਾਇਆ। ਸ਼ਲੋਕ ਮਹੱਲਾ ਤੀਜਾ। ਜਿਨ ਕੋ ਅੰਦਰ ਗਿਆਨ ਨਹੀਂ, ਭੈ ਕੀ ਨਾਹੀ ਬਿੰਦ।
ਨਾਨਕ ਮੁਇਆਂ ਕਾ ਕਿਆ ਮਾਰਨਾ, ਜੇ ਆਪ ਮਾਰੇ ਗੋਵਿੰਦ। ਮਹੱਲਾ ਤੀਜਾ। ਮਨ ਕੀ ਪੱਤਰੀ ਵਾਚਣੀ, ਸੁਖੀ ਹੂੰ ਸੁਖ ਸਾਰ। ਸੋ ਬ੍ਰਾਹਮਣ ਭਲਾ ਆਖੀਐ, ਜੇ ਬੂਝੈ ਬ੍ਰਹਮ ਵਿਚਾਰ। ਹਰ ਸਲਾਹੇ ਹਰ ਪੜੈ, ਗੁਰ ਕੈ ਸ਼ਬਦ ਵਿਚਾਰ। ਆਇਆ ਉਹ ਪਰਵਾਣ ਹੈ, ਜੇ ਕੁਲ ਕਾ ਕਰੇ ਉਧਾਰ। ਅੱਗੇ ਜਾਤ ਨਾ ਪੁੱਛੀਐ, ਕਰਨੀ ਸ਼ਬਦ ਹੈ ਸਾਰ। ਹੋਰ ਕੂੜ ਪੜਨਾ ਕੂੜ ਕਮਾਵਣਾ, ਵਿਖਿਆ ਨਾਲ ਪਿਆਰ। ਅੰਦਰ ਸੁਖ ਨਾ ਹੋਵੇ, ਮਨ ਮੁਖ ਜਨਮ ਖੁਆਰ। ਨਾਨਕ ਨਾਮ ਰਤੇ ਸੇ ਉਬਰੇ, ਗੁਰ ਕੈ ਹੇਤ ਅਪਾਰ। ਪੌੜੀ। ਆਪੇ ਕਰ ਕਰ ਵੇਖਦਾ, ਆਪੇ ਸਭ ਸੱਚਾ। ਜੋ ਹੁਕਮ ਨਾ ਬੂਝੈ ਖਸਮ ਕਾ, ਸੋਈ ਨਰ ਕੱਚਾ। ਜਿਤ ਭਾਵੈ ਤਿਤ ਲਾਏਂਦਾ, ਗੁਰਮੁਖ ਹਰ ਸੱਚਾ। ਸਭਨਾ ਕਾ ਸਾਹਿਬ ਏਕ ਹੈ, ਗੁਰ ਸ਼ਬਦੀ ਰਚਾ। ਗੁਰਮੁਖ ਸਦਾ ਸਲਾਹੀਐ, ਸਭ ਤਿਸ ਦੇ ਜੱਚਾ। ਜਿਉ ਨਾਨਕ ਆਪ ਨਚਾਏਂਦਾ, ਤਿਵ ਹੀ ਕੋ ਨੱਚਾ ਸ਼ੁੱਧ। ਮਾਰੂ ਵਾਰ ਮਹੱਲਾ ਪੰਜਵਾਂ। ਦੱਖਣੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪੱਸੀ ਦੀਦਾਰ। ਮਹੱਲਾ ਪੰਜਵਾਂ। ਨੀਹੋ ਮਹਿੰਜਾ ਤਉ ਨਾਲ, ਬਿਆ ਨੇਹ ਕੁੜਾਵੇ ਦੇਖ। ਕੱਪੜ ਭੋਗ ਡਰਾਵਣੇ, ਜਿਚਰ ਪਿਰੀ ਨਾ ਦੇਖ। ਮਹੱਲਾ ਪੰਜਵਾਂ। ਉੱਠੀ ਝਾਲੂ ਕੰਤੜੇ, ਹਉ ਪੱਸੀ ਤਉ ਦੀਦਾਰ। ਕਾਜਲ ਹਾਰ ਤਮੋਲ ਰਸ, ਬਿਨ ਪੱਸੇ ਹਬ ਰਸ ਛਾਰ। ਪੌੜੀ। ਤੂੰ ਸੱਚਾ ਸਾਹਿਬ ਸੱਚ, ਸੱਚ ਸਭ ਧਾਰਿਆ। ਗੁਰਮੁਖ ਕੀਤੋ ਥਾਟ, ਸਿਰਜ ਸੰਸਾਰਿਆ। ਹਰ ਆਗਿਆ ਹੋਏ ਵੇਦ, ਪਾਪ ਪੁੰਨ ਵਿਚਾਰਿਆ। ਬ੍ਰਹਮਾ ਵਿਸ਼ਨ ਮਹੇਸ਼, ਤ੍ਰੈ ਗੁਣ ਵਿਸਥਾਰਿਆ। ਨਵ ਖੰਡ ਪ੍ਰਿਥਮੀ ਸਾਜ, ਹਰ ਰੰਗ ਸਵਾਰਿਆ। ਵੇਖੀ ਜੰਤ ਉਪਾਏ, ਅੰਤਰ ਕਲ ਧਾਰਿਆ। ਤੇਰਾ ਅੰਤ ਨਾ ਜਾਣੈ ਕੋਈ, ਸੱਚ ਸਿਰਜਨ ਹਾਰਿਆ। ਤੂੰ ਜਾਣੈ ਸਭ ਬੇਦ ਆਪ, ਗੁਰਮੁਖ ਨਿਸਤਾਰਿਆ। ਦੱਖਣੇ ਮਹੱਲਾ ਪੰਜਵਾਂ। ਜੇ ਤੂੰ ਮਿੱਤਰ ਅਸਾਡੜਾ, ਹਿਕ ਭੋਰੀ ਨਾ ਵੇਛੋੜ।
ਜੀਉ ਮਹਿੰਜਾ ਤਉ ਮੋਹਿਆ, ਕਦ ਪੱਸੀ ਜਾਨੀ ਤੋਹੇ। ਮਹੱਲਾ ਪੰਜਵਾਂ। ਦੁਰਜਨ ਤੂੰ ਜਲ ਪਹਾੜੀ, ਵਿਛੋੜੇ ਮਰ ਜਾਹੇ। ਕੰਤਾ ਤੂੰ ਸੌ ਸੇਜੜੀ, ਮੈਂਡਾ ਹੱਬੋ ਦੁਖ ਅਲਾਹੇ। ਮਹੱਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ, ਵਿਛੋੜਾ ਹਉ ਮੈਂ ਰੋਗ। ਸੱਜਣ ਸੱਚਾ ਪਾਤਸ਼ਾਹ, ਜਿਸ ਮਿਲ ਕੀਚੈ ਭੋਗ ਪੌੜੀ। ਤੂੰ ਅਗਮ ਦਿਆਲ ਬੇਅੰਤ, ਤੇਰੀ ਕੀਮਤ ਕਹੈ ਕੌਣ। ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭੌਣ। ਤੇਰੀ ਕੁਦਰਤ ਕੋਇ ਨਾ ਜਾਣੈ, ਮੇਰੇ ਠਾਕੁਰ ਸਗਲ ਰੌਣ। ਤੁਧ ਅੱਪੜ ਕੋਇ ਨਾ ਸਕੈ, ਤੂੰ ਅਬਨਾਸੀ ਜਗ ਉਧਰਨ। ਤੁਧ ਥਾਪੇ ਚਾਰੇ ਜੁਗ, ਤੂੰ ਕਰਤਾ ਸਗਲ ਧਰਨ। ਤੁਧ ਆਵਣ ਜਾਣਾ ਕੀਆ, ਤੁਧ ਲੇਪ ਨਾ ਲੱਗੈ ਤ੍ਰਿਣ। ਜਿਸ ਹੋਵਹਿ ਆਪ ਦਿਆਲ, ਤਿਸ ਲਾਵਹਿ ਸਤਿਗੁਰ ਚਰਨ। ਤੂੰ ਹੋਰਤ ਅਪਾਏ ਨਾ ਲੱਭਹੀ, ਅਬਨਾਸੀ ਸ੍ਰਿਸ਼ਟ ਕਰਨ। ਦੱਖਣੇ ਮਹੱਲਾ ਪੰਜਵਾਂ। ਜੇ ਤੂੰ ਵਤਹਿ ਅੰਗਣੇ, ਹਬ ਧਰਤ ਸੁਹਾਵੀ ਹੋਏ। ਹਿੱਕਸ ਕੰਤੈ ਬਾਹਰੀ, ਮੈਂਡੀ ਵਾਤ ਨਾ ਪੁੱਛੈ ਕੋਏ। ਮਹੱਲਾ ਪੰਜਵਾਂ। ਹੱਬੇ ਟੋਲ ਸੁਹਾਵਣੇ, ਸਹੁ ਬੈਠਾ ਅੰਗਣ ਮੱਲ। ਪਹੀ ਨਾ ਵੰਜੈ ਬਿਰਥੜਾ, ਜੋ ਘਰ ਆਵੈ ਚੱਲ। ਮਹੱਲਾ ਪੰਜਵਾਂ। ਸੇਜ ਵਛਾਈ ਕੰਤ ਕੂ, ਕੀਆ ਹਬ ਸ਼ਿੰਗਾਰ। ਇਤੀ ਮੰਝ ਨਾ ਸਮਾਵਈ, ਜੇ ਗਲ ਪਹਿਰਾਂ ਹਾਰ ਪੌੜੀ। ਤੂੰ ਪਾਰ ਬ੍ਰਹਮ ਪਰਮੇਸ਼ਰ, ਜੋਨ ਨਾ ਆਵਹੀ। ਤੂੰ ਹੁਕਮੀ ਸਾਜਹਿ ਸ੍ਰਿਸ਼ਟ, ਸਾਜ ਸਮਾਵਹੀ। ਤੇਰਾ ਰੂਪ ਨਾ ਜਾਈ ਲਖਿਆ, ਕਿਉ ਤੁਜਹਿ ਧਿਆਵਹੀ। ਤੂੰ ਸਭ ਮਹਿ ਵਰਤਹਿ ਆਪ, ਕੁਦਰਤ ਦੇਖਾਵਹੀ। ਤੇਰੀ ਭਗਤ ਭਰੇ ਭੰਡਾਰ, ਤੋਟ ਨਾ ਆਵਹੀ। ਇਹ ਰਤਨ ਜਵੇਹਰ ਲਾਲ, ਕੀਮ ਨਾ ਪਾਵਹੀ। ਜਿਸ ਹੋਵਹਿ ਆਪ ਦਿਆਲ, ਤਿਸ ਸਤਿਗੁਰ ਸੇਵਾ ਲਾਵਹੀ। ਤਿਸ ਕਦੇ ਨਾ ਆਵੈ ਤੋਟ, ਜੋ ਹਰ ਗੁਣ ਗਾਵਹੀ। ਦੱਖਣੇ ਮਹੱਲਾ ਪੰਜਵਾਂ। ਜਾਮੂ ਪੱਸੀ ਹਠ ਮੈਂ, ਪਿਰੀ ਮਹਿੰਜੈ ਨਾਲ। ਹੱਬੇ ਦੁਖ ਉਲਾਹਿਅਮ, ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ। ਨਾਨਕ ਬੈਠਾ ਭਖੇ ਵਾਉ, ਲੰਮੇ ਸੇਵੈ ਦਰ ਖੜਾ। ਪ੍ਰਿਏ ਤੂੰ ਜਾਣ ਮਹਿੰਜਾ ਸਾਉ, ਜੋਈ ਸਾਈ ਮੂੰਹ ਖੜਾ। ਮਹੱਲਾ ਪੰਜਵਾਂ। ਕਿਆ ਗਲਾਇਓ ਭੂਸ਼ ਪਰ, ਵੇਲ ਨਾ ਜੋਹੇ ਕੰਤ ਤੂੰ। ਨਾਨਕ ਫੁੱਲਾਂ ਸੰਦੀ ਵਾੜ, ਖਿੜਿਆ ਹਬ ਸੰਸਾਰ ਜਿਉ ਪੌੜੀ। ਸੁਘੜ ਸੁਜਾਨ ਸਰੂਪ ਤੂੰ, ਸਭ ਮਹਿ ਵਰਤੰਤਾ। ਤੂੰ ਆਪੇ ਠਾਕੁਰ ਸੇਵਕੋ, ਆਪੇ ਪੂਜੰਤਾ। ਦਾਨਾ ਬੀਨਾ ਆਪ ਤੂੰ, ਆਪੇ ਸਤਵੰਤਾ। ਜਤੀ ਸਤੀ ਪ੍ਰਭ ਨਿਰਮਲਾ, ਮੇਰੇ ਹਰ ਭਗਵੰਤਾ। ਸਭ ਬ੍ਰਹਮ ਪਸਾਰ ਪਸਾਰਿਓ, ਆਪੇ ਖੇਲੰਤਾ। ਇਹੋ ਆਵਾ ਗੌਣ ਰਚਾਇਓ, ਕਰ ਚੋਜ ਦੇਖੰਤਾ। ਤਿਸ ਬਹੁੜ ਗਰਭ ਨਾ ਪਾਵਹੀ, ਜਿਸ ਦੇਵਹਿ ਗੁਰਮੰਤਾ। ਜਿਉ ਆਪ ਚਲਾਵਹਿ ਤਿਉ ਚੱਲਦੇ, ਕਿਸ ਵਸ ਨਾ ਜੰਤਾ। ਦੱਖਣੇ ਮਹੱਲਾ ਪੰਜਵਾਂ।